ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ।
ਕੇਂਦਰ ਸਰਕਾਰ ਦੇ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦੇ ਲਈ 1 ਅਕਤੂਬਰ ਦਾ ਸਮਾਂ ਤੈਅ ਕੀਤਾ ਗਿਆ ਸੀ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ, ਪਰ ਰਾਤੋ ਰਾਤ ਹੁਣ ਕੇਂਦਰ ਸਰਕਾਰ ਵੱਲੋਂ 11 ਅਕਤੂਬਰ ਨੂੰ jhonne di kharid ਸ਼ੁਰੂ ਕਰਨ ਦੇ ਆਦੇਸ਼ਾਂ ਤੋਂ ਬਾਅਦ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ nabha ਦੀ ਅਨਾਜ ਮੰਡੀ ਦੇ ਵਿੱਚ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਕੇਂਦਰ ਸਰਕਾਰ ਹਮੇਸ਼ਾ ਹੀ ਗਲਤ ਫੈਸਲੇ ਲੈ ਰਹੀ ਹੈ, ਕਿਉਂਕਿ 1 ਅਕਤੂਬਰ ਤੋਂ ਖਰੀਦ ਹੈ ਜਿਹੜੀ ਉਹ ਸ਼ੁਰੂ ਹੁੰਦੀ ਹੈ ਅੱਗੇ, ਤੇ ਐਤਕੀ ਵੀ ਮਤਲਬ 1 ਅਕਤੂਬਰ ਤੋਂ ਹੋਣੀ ਚਾਹੀਦੀ ਸੀ। ਯਾਰ ਮੰਡੀ ਦੇ ਵਿੱਚ ਦੇਖਿਆ ਵੀ ਮੰਡੀ ਦੇ ਵਿੱਚ ਢੇਰੀਆਂ ਆਉਣੀਆਂ ਸ਼ੁਰੂ ਨੇ, ਵਿਕਰੀ ਵੀ ਹੋ ਰਹੀ ਹੈ, ਭਾਵੇਂ ਅਜੇ ਪ੍ਰਾਈਵੇਟ ਹੋ ਰਹੀ ਹੈ, ਪਰ ਸਰਕਾਰੀ ਤੌਰ 'ਤੇ ਅਜੇ ਤੱਕ ਖਰੀਦ ਨਹੀਂ ਹੋਈ। ਸੋ ਮੈਂ ਸਮਝਦਾ ਵੀ ਇਹ ਨੀਤੀਆਂ ਨੇ ਜਿਹੜੀਆਂ ਸਰਕਾਰ ਦੀਆਂ ਗਲਤ ਨੇ। ਔਰ ਬਹਾਨਾ ਇਹ ਬਣਾਇਆ ਜਾ ਰਿਹਾ ਵੀ ਮੋਇਸਚਰ ਵੱਧਦਾ ਹੈ। ਜੇ ਦੇਖੋ ਮੀਂਹ ਪਿਆ ਤਾਂ ਇਹ ਕੋਈ ਕਾਰਨ ਨਹੀਂ ਹੈ ਵੀ ਕਿਸਾਨ ਦੀ ਫਸਲ ਗਿੱਲੀ ਹੋ ਗਈ। ਜੇ ਤਾਂ ਗਿੱਲੀ ਹੋਈ ਹੈ ਫਿਰ ਆਪਾਂ ਮੰਨ ਸਕਦੇ ਹਾਂ, ਕਿਉਂਕਿ ਜੇ ਗਿੱਲੀ ਹੁੰਦੀ ਹੈ ਤਾਂ ਸੁੱਕ ਵੀ ਜਾਂਦੀ ਹੈ ਨਾਲ ਦੀ ਨਾਲ। ਪਰ ਇਸ ਮੌਕੇ ਜਿਹੜੀ ਸਭ ਨਾਲੋਂ ਵੱਡੀ ਸਮੱਸਿਆ ਜਿਹੜਾ ਕਿਸਾਨ ਅੱਜ ਖੇਤ 'ਚੋਂ ਵੱਢ ਰਿਹਾ ਆਪਦੀ, ਉਸ ਫਸਲ ਨੂੰ ਉਹ ਕਿੱਥੇ ਸੰਭਾਲੇਗਾ? ਉਹਦੇ ਤਾਂ ਪਹਿਲਾਂ ਹੀ ਖਰਚੇ ਫਾਲਤੂ ਆ ਰਹੇ ਨੇ, ਪਹਿਲਾਂ ਹੀ ਕੋਸਟ ਉਹਦੀ ਵੱਧ ਰਹੀ ਹੈ, ਹੁਣ ਉਹਦਾ ਖਰਚਾ ਹੋਰ ਪੈ ਜਾਏਗਾ। ਜੇ ਉਹਨੂੰ ਘਰੇ ਰੱਖੇਗਾ ਤਾਂ ਵੀ ਉਹਦੇ ਲਈ ਸਮੱਸਿਆ ਹੈ, ਦੁਬਾਰਾ ਉਹਨੂੰ ਲੱਦ ਕੇ ਮੰਡੀ ਲਿਜਾਏਗਾ ਤਾਂ ਦੁਬਾਰਾ ਸਮੱਸਿਆ, ਮਤਲਬ ਉਹਦੀ ਕੋਸਟ ਵੱਧ ਜਾਏਗੀ। ਸੋ ਇਸ ਕਰਕੇ ਇਹ ਫੈਸਲਾ ਜਿਹੜਾ ਸਰਕਾਰ ਦਾ ਬਹੁਤ ਗਲਤ ਹੈ। ਇਹ ਤੁਰੰਤ ਉਹਨਾਂ ਨੂੰ ਇਹ ਗੱਲ ਰਿਵਿਊ ਕਰਨੀ ਚਾਹੀਦੀ ਹੈ ਔਰ ਜਿਹੜੀ ਖਰੀਦ ਹੈ ਇਹ ਸ਼ੁਰੂ ਹੋਣੀ ਚਾਹੀਦੀ ਹੈ।
ਪਰ
ਅਗੇਤਾ ਝੋਨਾ ਵੀ ਆਉਣਾ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਿਆ, ਫਿਰ ਇੰਨਾ ਲੇਬਰ ਦਾ ਵੀ ਖਰਚਾ ਹੁਣ ਕਿਸ ਤਰ੍ਹਾਂ ਸਾਂਭਣਗੇ ਕਿਸਾਨ?
ਨਹੀਂ, ਇਹਦੀਆਂ ਸਮੱਸਿਆਵਾਂ ਬਹੁਤ ਹੋਣਗੀਆਂ। ਇਹਦੀ ਸਮੱਸਿਆ ਇਹ ਵੀ ਹੋਏਗੀ ਕਿਉਂਕਿ ਹੁਣ ਇਸ ਮੌਕੇ ਇਹ ਹੈ ਜਿਹੜੀ ਫਸਲ ਆਉਂਦੀ ਹੈ ਜੇ ਉਹ ਵਿਕੀ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ 'ਚ ਗਲਟ ਨਹੀਂ ਆਊਗਾ। ਫਿਰ ਇਹ ਹੈ ਵੀ ਜਦੋਂ ਹੁਣ 11 ਤਰੀਕ ਇਹਨਾਂ ਨੇ ਕਰ ਦਿੱਤੀ ਹੈ, 11 ਤਰੀਕ ਨੂੰ ਜੇ ਮਾਲ ਉਦੋਂ ਤੱਕ ਰੋਕ ਕੇ ਰੱਖਿਆ ਹੋਇਆ ਮਾਲ ਉਦੋਂ ਲਿਆ ਕੇ ਮੰਡੀ 'ਚ ਸਿੱਟਿਆ, ਫਿਰ ਤਾਂ ਵੈਸੇ ਹੀ ਨਹੀਂ ਇੱਥੇ ਮੰਡੀ 'ਚ ਵਿਕਰੀ ਨਹੀਂ ਹੋਣੀ, ਬਹੁਤ ਜ਼ਿਆਦਾ ਵੱਡੀ ਸਮੱਸਿਆ ਖੜ੍ਹੀ ਹੋ ਜਾਣੀ ਹੈ ਇਸ ਗੱਲ ਦੀ। ਸੋ ਇਹ ਫੈਸਲਾ ਜਿਹੜਾ ਸਰਕਾਰ ਦਾ ਗਲਤ ਹੈ। ਇਹ ਬਿਨਾਂ ਸੋਚੇ ਸਮਝੇ ਜਿਹੜੇ ਏਸੀ ਕਮਰਿਆਂ 'ਚ ਬੈਠ ਕੇ ਫੈਸਲੇ ਲੈਂਦੇ ਨੇ ਨਾ, ਇਹ ਇੱਦਾਂ ਦੇ ਹੀ ਹੁੰਦੇ ਨੇ।
ਜਿਹੜੀ ਪ੍ਰਾਈਵੇਟ ਹੁਣ ਖਰੀਦ ਕਰ ਰਹੇ ਆ, ਉਹਨਾਂ ਨੂੰ ਫਾਇਦਾ ਇਸ ਚੀਜ਼ ਦਾ ਜੇ ਇੰਨਾ ਲੇਟ ਕਰਨਗੇ? ਸਰਕਾਰ ਨਹੀਂ ਖਰੀਦੂਗੀ ਤਾਂ ਪ੍ਰਾਈਵੇਟ ਆਪਣੀ ਮਨਮਰਜ਼ੀ ਨਾਲ ਲਾਊਗੀ।
ਦੇਖੋ, ਪ੍ਰਾਈਵੇਟ ਖਰੀਦ ਹੈ ਜਿਹੜੀ ਉਹ 1509 ਦੀ ਜਾਂ 1121 ਦੀ ਹੁੰਦੀ ਹੈ। ਦੂਸਰੀ ਹੈ, ਦੂਸਰਾ ਝੋਨਾ ਤਾਂ ਤਕਰੀਬਨ ਉਹ ਸਰਕਾਰੀ ਖਰੀਦ ਹੀ ਹੁੰਦੀ ਹੈ। 1509 ਝੋਨਾ ਜਿਹੜਾ ਉਹ ਇਸ ਮੌਕੇ ਮੰਡੀ 'ਚ ਆ ਰਿਹਾ ਔਰ ਉਹ ਵਿਕ ਰਿਹਾ। ਸੋ ਇਹ ਹੈ ਵੀ ਇਹ ਸਮੱਸਿਆ ਜਿਹੜੀ ਮੈਂ ਸਮਝਦਾ ਵੀ ਸਰਕਾਰ ਨੂੰ ਇਹਦੇ 'ਤੇ ਮੁੜ ਗੌਰ ਕਰਨੀ ਚਾਹੀਦੀ ਹੈ ਔਰ ਇਹ ਫੈਸਲਾ ਲੈਣਾ ਚਾਹੀਦਾ ਵੀ ਖਰੀਦ ਹੈ ਜਿਹੜੀ ਨਿਰੰਤਰ ਜਾਰੀ ਹੋਣੀ ਚਾਹੀਦੀ ਹੈ। ਠੀਕ ਹੈ, ਮੋਇਸਚਰ ਦਾ ਉਹਨਾਂ ਨੇ ਰੱਖਿਆ, ਵੈਸੇ ਤਾਂ ਮੋਇਸਚਰ ਕੰਟੈਂਟ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਵਧਾਉਣਾ ਚਾਹੀਦਾ, ਕਿਉਂਕਿ ਇਹ 17 ਮੋਇਸਚਰ ਰੱਖਦੇ ਨੇ। 17 ਮੋਇਸਚਰ 'ਤੇ ਇਹ ਹੈ ਵੀ ਝੋਨਾ ਬਹੁਤ ਮਤਲਬ ਔਖਾ ਆਉਂਦਾ। ਸੋ ਇਹ ਗਲਤ ਫੈਸਲੇ ਨੇ ਸਰਕਾਰ ਦੇ।
ਗੁਰਨਾਮ ਚੜੂਨੀ ਨੇ ਕਿਹਾ ਕਿ ਜਿਹੜਾ ਬੀਜੇਪੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਕੋਠੀਆਂ ਦਾ ਘਿਰਾਓ ਕਰਨਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਇਹ ਕਿਸੇ ਦਾ ਨਿੱਜੀ ਫੈਸਲਾ ਹੋ ਸਕਦਾ ਹੈ। ਜਿਹੜਾ ਸੰਯੁਕਤ ਮੋਰਚਾ ਕੋਈ ਵੀ ਫੈਸਲਾ ਲਊਗਾ, ਅਸੀਂ ਉਹਦੇ ਨਾਲ ਹਾਂ। ਸੰਯੁਕਤ ਮੋਰਚੇ ਦੀ ਕਾਲ ਜਿਵੇਂ ਹੁਣ ਬੰਦ ਦਾ ਸੱਦਾ ਦਿੱਤਾ ਹੈ, ਆਉਣ ਵਾਲੇ ਸਮੇਂ 'ਚ ਕੀ ਫੈਸਲਾ ਲਿਆ ਜਾਂਦਾ ਇਹ ਮੀਟਿੰਗ ਕਰਕੇ ਕੀਤਾ ਜਾਂਦਾ, ਕਿਸੇ ਇੱਕ ਦਾ ਫੈਸਲਾ ਨਹੀਂ ਮੰਨਿਆ ਜਾਂਦਾ।
ਨਹੀਂ, ਕੇਂਦਰ ਨੂੰ ਰਾਤ ਤੋਂ ਰਾਤ ਇਹੋ ਜਿਹਾ ਫੈਸਲਾ ਲੈਣ ਦੀ ਕੀ ਲੋੜ ਪਈ? ਪਹਿਲਾਂ ਵੀ ਪਤਾ ਸੀਗਾ ਵੀ 1 ਤਰੀਕ ਨੂੰ ਖਰੀਦ ਕੇ, ਪਹਿਲਾਂ ਕਿਉਂ ਨਹੀਂ ਕੀਤਾ ਇਹ ਚੀਜ਼?
ਪਹਿਲਾਂ ਕਿਉਂ ਨਹੀਂ ਦੱਸਿਆ?
ਮੈਂ ਤੁਹਾਨੂੰ ਦੱਸਿਆ ਵੀ ਕੇਂਦਰ ਸਰਕਾਰ ਜਿਸ ਤਰ੍ਹਾਂ ਉਹਨਾਂ ਨੇ ਕਾਲੇ ਕਾਨੂੰਨ ਬਣਾਏ ਨੇ, ਉਹ ਵੀ ਕਿਸਾਨਾਂ ਨੂੰ ਮਾਰਨ ਲਈ ਬਣਾਏ ਨੇ। ਉਹਦਾ ਵਿਰੋਧ ਹੋ ਰਿਹਾ ਹੈ, ਲਗਾਤਾਰ ਹੋ ਰਿਹਾ ਹੈ। ਤੁਹਾਡੇ ਸਾਹਮਣੇ ਆ ਵੀ ਪੰਜਾਬ 'ਚ ਉੱਠਿਆ ਅੰਦੋਲਨ ਅੱਜ ਦੇਸ਼ ਵਿਆਪੀ ਅੰਦੋਲਨ ਬਣ ਗਿਆ, ਦੁਨੀਆ ਵਿਆਪੀ ਅੰਦੋਲਨ ਬਣ ਗਿਆ। ਅੱਜ ਇਹ ਵੀ ਉਸੇ ਨੀਤੀ ਦੇ ਤਹਿਤ ਆ ਵੀ ਕਿਸਾਨ ਨੂੰ ਰਗੜ ਦਿਓ, ਕਿਸਾਨ ਨੂੰ ਮਾਰ ਦਿਓ, ਖੂਨ ਨਿਚੋੜਨ ਵਾਲੀ ਕਿਸਾਨ ਦੀ ਕਸਰ ਰਹਿੰਦੀ ਹੈ, ਇਹ ਖੂਨ ਨਿਚੋੜਨ ਵਾਲੀ ਗੱਲ ਕਰ ਰਹੀ ਹੈ ਸਰਕਾਰ।
ਤੁਹਾਨੂੰ ਲੱਗਦਾ ਨਹੀਂ ਕਿ ਅੱਗੇ ਹੁਣ ਫੈਸਟੀਵਲ ਸੀਜ਼ਨ ਵੀ ਆ, ਫਿਰ ਦੀਵਾਲੀ ਦੁਸਹਿਰਾ, ਤਾਂ ਫਿਰ ਕਿਸਾਨ ਇੱਥੇ ਹੀ ਮਨਾਉਣਗੇ, ਕਿਵੇਂ ਦੇਖਦੇ ਹੋ?
ਇਹ ਸਰਕਾਰ ਦੀਆਂ ਨੀਤੀਆਂ ਕਾਰਨ ਅੱਗੇ ਵੀ ਕਿਸਾਨ ਨੇ ਜਿਹੜੇ ਦੀਵਾਲੀ ਦੁਸਹਿਰਾ ਮੰਡੀਆਂ 'ਚ ਬਿਤਾਉਂਦੇ ਨੇ, ਐਤਕੀ ਮੈਨੂੰ ਲੱਗਦਾ ਵੀ ਐਤਕੀ ਵੀ ਉਹੀ ਕੰਮ ਹੋਏਗਾ ਸਾਡੇ ਨਾਲ, ਕਿਉਂਕਿ ਜੇ ਨਿਰੰਤਰ ਖਰੀਦ ਹੁੰਦੀ ਹੈ ਤਾਂ ਕਿਸਾਨ ਇਹ ਹੈ ਵੀ ਫਸਲ ਵੇਚ ਕੇ ਆਪਣਾ ਕੰਮ। ਅਰੇ ਇੱਕ ਇਹਨਾਂ ਨੂੰ ਇਹ ਵੀ ਸਮਝ ਨਹੀਂ ਹੈ ਵੀ ਇਹਦੇ ਨਾਲ ਦੀ ਨਾਲ ਕਣਕ ਦੀ ਬਿਜਾਈ ਵੀ ਹੈ, ਉਹਦੇ ਲਈ ਸਮਾਂ ਨਹੀਂ ਹੈ। ਫਿਰ ਇਹਨਾਂ ਨੇ ਹੁਣ ਕਿਸਾਨ ਕੀ ਹੈ ਮਜਬੂਰੀ ਬਸ ਉਹਨਾਂ ਨੂੰ ਪਰਾਲੀ ਨੂੰ ਅੱਗ ਵੀ ਲਾਉਣੀ ਪਊ, ਇਹ ਵੀ ਸਰਕਾਰ ਦੇ ਸਿਰ ਮੜਿਆ ਜਾਊਗਾ ਫਿਰ, ਕਿਉਂਕਿ ਸਰਕਾਰ ਹੀ ਕਰਾ ਰਹੀ ਹੈ ਇਹ ਕੰਮ। ਜੇ ਅੱਜ ਸਾਡੀ ਫਸਲ ਵਿਕ ਜਾਂਦੀ ਹੈ, ਅਸੀਂ ਖੇਤ ਨੂੰ ਸੰਭਾਲਣ ਵਾਲੇ ਪਾਸੇ ਜਾਵਾਂਗੇ, ਅਸੀਂ ਪਰਾਲੀ ਨੂੰ ਅੱਗ ਵੀ ਨਹੀਂ ਲਾਵਾਂਗੇ। ਪਰ ਇਹ ਹੈ ਵੀ ਜੇ ਸਰਕਾਰ ਸਾਨੂੰ 11 ਤਰੀਕ 'ਤੇ ਲੈ ਗਈ, ਇਹਦਾ ਮਤਲਬ ਫਿਰ ਸਾਡੇ ਕੋਲ ਦਿਨ ਹੀ 10 ਵੱਜ ਕੇ 15, ਕਣਕ ਦੀ ਬਿਜਾਈ ਕਰਨੀ ਹੈ, ਆਲੂ ਦੀ ਬਿਜਾਈ ਕਰਨੀ ਹੈ, ਉਹ ਕਿਸਾਨ ਜਾਣਗੇ ਕਿੱਧਰ? ਉਹਨਾਂ ਲਈ ਤਾਂ ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਜਾਣੀ ਹੈ।
ਸਰਕਾਰ ਬਾਉਂਡ ਕੇ ਕਰਦੀ ਜਾ ਰਹੀ ਕਿਸਾਨਾਂ ਨੂੰ, ਦਿਨ ਆਪਣੇ ਆਪ ਤੈਅ ਕਰਨ ਲੱਗ ਗਈ ਕਦੋਂ ਜੀਰੀ ਲਾਣੀ ਹੈ, ਕਦੋਂ ਵੱਢਣੀ ਹੈ। ਹੁਣ ਤਾਂ ਆਪਾਂ ਉਹਨਾਂ ਦੇ ਸਰਕਾਰ ਆਪਣੇ ਥੱਲੇ ਲੈਂਦੀ ਜਾ ਰਹੀ ਹੈ।
ਨਹੀਂ, ਸਰਕਾਰ ਕੋਈ ਗੱਲ ਸੋਚਦੀ ਨਹੀਂ ਹੈ। ਅਸਲ 'ਚ ਕੀ ਹੈ ਵੀ ਇਹਨਾਂ ਦੀਆਂ ਜਿਹੜਾ ਮਤਲਬ ਅਫਸਰਸ਼ਾਹੀ ਹੈ ਨਾ, ਜਿਹੜੇ ਏਸੀ ਕਮਰੇ 'ਚ ਬੈਠੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਫਸਲ ਉੱਗਦੀ ਕਿਵੇਂ ਹੈ, ਇਹ ਪੈਦਾ ਕਿਵੇਂ ਹੁੰਦੀ ਹੈ, ਇਹਦੇ 'ਤੇ ਕਿੰਨੀਆਂ ਕਠਿਨਾਈਆਂ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ।
ਤੁਹਾਡੀ ਰਾਏ ਮੁਤਾਬਕ ਕੋਈ ਹੈ ਕਿਸਾਨਾਂ ਦੀ ਬਾਂਹ ਫੜਨ ਵਾਲੀ ਕੋਈ ਪਾਰਟੀ ਕਿਸਾਨ ਹਿਤੈਸ਼ੀ?
ਦੇਖੋ, ਰਾਜਨੀਤਿਕ ਪਾਰਟੀਆਂ ਸਾਰੀਆਂ ਹੀ ਮਿਲ ਜੁਲ ਕੇ ਕਿਸਾਨਾਂ ਨੂੰ ਦਬਾਉਣ ਵਾਲੇ ਪਾਸੇ ਚੱਲ ਰਹੀਆਂ ਨੇ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਇਹ ਕਰਾਉਣਾ ਚਾਹੁੰਦੇ ਨੇ। ਸਾਡੀ ਜਿਹੜੀ ਜ਼ਮੀਨ ਹੈ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ। ਯਾਰ ਮੈਂ ਸਮਝਦਾ ਵੀ ਇਹਦੇ ਨਾਲ ਕੀ ਹੈ, ਇਕੱਲਾ ਕਿਸਾਨ ਨਹੀਂ ਮਰੇਗਾ, ਨਾਲ ਇਹ ਵੀ ਹੈ ਵੀ ਜਿਹੜਾ ਆਮ ਜਨਤਾ ਹੈ, ਗਰੀਬ ਮਜ਼ਦੂਰ ਵੀ ਹੈ, ਕੋਈ ਵੀ ਕੰਮ ਕਰਨ ਵਾਲਾ ਹੈ, ਜਨਤਾ 'ਚ ਆਮ ਲੋਕ ਆ ਗਏ, ਆਮ ਲੋਕਾਂ ਦੀ ਵੀ ਇਹ ਕਹਿ ਲਈਏ ਵੀ ਉਹਨਾਂ ਦਾ ਵੀ ਜੀਣਾ ਦੁੱਭਰ ਹੋ ਜਾਏਗਾ ਜਦੋਂ ਰੋਟੀ ਹੈ ਜਿਹੜੀ ਮਹਿੰਗੀ ਹੋਏਗੀ।
ਇਹ ਇਸ ਤਰ੍ਹਾਂ ਜੀ, ਦੇਖੋ, ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹ ਪਹਿਲਾਂ ਤੋਂ ਹੀ ਅਸੀਂ ਮਹਿਸੂਸ ਕਰਦੇ ਹਾਂ, ਉਹ ਕਿਸਾਨਾਂ ਨੂੰ ਮਾਰਨ ਵਾਸਤੇ ਬਣਾਈਆਂ ਜਾਂਦੀਆਂ ਨੇ। ਹੁਣ ਤੁਸੀਂ ਦੇਖੋ, ਇੱਧਰ ਨਿਗਾਹ ਮਾਰ ਕੇ ਦੇਖੋ, ਜੀਰੀਆਂ ਮੰਡੀ ਦੇ ਵਿੱਚ ਲੈ ਆਏ, ਪਰ ਜਿਹੜੀ ਖਰੀਦ ਹੈ ਉਹਨੂੰ ਅੱਗੇ ਵਧਾਈ ਜਾ ਰਹੇ ਨੇ, 10 ਦਿਨ ਹੋਰ ਅੱਗੇ ਵਧਾਤੀ। ਉਹ ਆ ਕੇ ਇੱਥੇ ਮਤਲਬ ਜ਼ਮੀਨ 'ਤੇ ਤਾਂ ਦੇਖਦੇ ਨਹੀਂ ਹੈਗੇ ਵੀ ਹੋ ਕੀ ਰਿਹਾ, ਅਤੇ ਆਪਣੇ ਜਿਹੜੇ ਫੈਸਲੇ ਨੇ ਉੱਥੇ ਸਾਡੇ 'ਤੇ ਥੋਪੀ ਜਾ ਰਹੇ ਨੇ। ਪਰ ਇਹੀ ਗੱਲਾਂ ਨੇ ਜਿਹਦੇ ਵਿੱਚੋਂ ਸਾਨੂੰ ਮਤਲਬ ਕਿੰਨਾ ਵੱਡਾ ਤੁਸੀਂ ਦੇਖ ਰਹੇ ਹੋ ਸੰਘਰਸ਼ ਕਰਨਾ ਪੈ ਰਿਹਾ। ਸਾਲ ਲਗਭਗ ਹੋਣ ਵਾਲਾ ਦਿੱਲੀ ਦੇ ਬਾਰਡਰਾਂ 'ਤੇ ਬੈਠਿਆਂ ਨੂੰ। ਉਹ ਸਾਰਾ ਕੁਛ ਇਸੇ ਕਰਕੇ ਹੋ ਰਿਹਾ, ਅਸੀਂ ਆਪਣਾ ਕੰਮ ਵੀ ਦੇਖਣਾ ਅਤੇ ਉੱਥੇ ਜਿਹੜਾ ਸੰਘਰਸ਼ ਆ ਉਹ ਵੀ ਚਲਾਉਣਾ, ਪਰ ਸਰਕਾਰ ਸਾਰੇ ਪਾਸਿਓਂ ਘੇਰਨ 'ਤੇ ਲੱਗੀ ਹੋਈ ਹੈ ਅਤੇ ਉਹ ਪਤਾ ਨਹੀਂ ਕਿਉਂ ਗੁਲਾਮ ਸਾਨੂੰ ਬਣਾਉਣਾ ਚਾਹੁੰਦੀ ਹੈ।
ਬਾਰਿਸ਼ ਦਾ ਬਹਾਨਾ ਦਿੱਤਾ, ਬਾਰਿਸ਼ ਤਾਂ ਮੰਡੀ 'ਚ ਇੱਥੇ ਵੀ ਹੋ ਸਕਦੀ ਹੈ, ਜ਼ਰੂਰੀ ਤਾਂ ਨਹੀਂ ਵੀ ਖੇਤਾਂ 'ਚ ਮੀਂਹ ਪੈ ਰਹੇ ਆ ਤਾਂ ਉੱਥੇ ਨਰਮ ਨਰਮ ਹੋ ਜੂ ਉਹ।
ਨਹੀਂ, ਦੇਖੋ, ਬਾਰਿਸ਼ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ। ਬਾਰਿਸ਼ ਜਦੋਂ ਪੈ ਗਈ, ਬਾਰਿਸ਼ ਪੈਣ ਤੋਂ ਇੱਕ ਦਿਨ ਬਾਅਦ ਜਦੋਂ ਜੀਰੀ ਖੜ੍ਹੀ ਹੈ ਉਹ ਸੁੱਕ ਜਾਂਦੀ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। 2 ਘੰਟੇ ਵੀ ਧੁੱਪ ਲੱਗ ਗਈ ਉਹਨੂੰ, 2 ਘੰਟੇ ਵੀ ਹਵਾ ਚੱਲ ਗਈ, ਉਹਨੇ ਸੁੱਕ ਜਾਣਾ ਨਾਲ ਦੀ ਨਾਲ। ਬਾਰਿਸ਼ ਦਾ ਉਹ 'ਤੇ ਕੋਈ ਅਸਰ ਨਹੀਂ ਹੈਗਾ। ਅਤੇ ਜਿਹੜੀ ਮੰਡੀ ਦੇ ਵਿੱਚ ਜੀਰੀ ਆ ਗਈ, ਉਹ ਤਾਂ ਉਦੋਂ ਵੀ ਪੈ ਸਕਦੀ ਹੈ ਬਾਰਿਸ਼, ਬਾਅਦ 'ਚ ਵੀ ਪੈ ਸਕਦੀ ਹੈ, 10 ਤਰੀਕ ਤੋਂ 11 ਤਰੀਕ ਤੋਂ ਬਾਅਦ ਵੀ ਪੈ ਸਕਦੀ ਹੈ, ਉਹਦਾ ਫਿਰ ਕੀ ਕਰਨਗੇ? ਇਹ ਤਾਂ ਐਵੇਂ ਸਭ ਬਹਾਨੇਬਾਜ਼ੀ ਹੈ, ਹੈਰਾਨ ਕਰਨ ਦੀ ਗੱਲ ਹੈ ਸਾਰਾ। ਮਤਲਬ ਗੱਲ ਇਹ ਹੈ ਵੀ ਦਬਾਉਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਖਤਮ ਕਰਨ ਦੀ ਕਿਸਾਨ ਨੂੰ ਗੱਲ ਕੀਤੀ ਜਾ ਰਹੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤਾਂ ਜਿਵੇਂ ਵੱਢਣ ਸ਼ੁਰੂ ਹੋ ਗਈਆਂ, ਘਰਾਂ ਦੇ ਵਿੱਚ ਰੱਖਣ ਲੱਗ ਗਏ, ਫਿਰ ਕਿਸ ਤਰ੍ਹਾਂ 10 ਦਿਨ ਹੈਂਡਲ ਕਰਨਗੇ ਇਸ ਚੀਜ਼ ਨੂੰ?
ਨਹੀਂ, ਇਹ ਘਰਾਂ 'ਚ ਰੱਖੀ ਓ ਨਹੀਂ ਜਾ ਸਕਦੀ ਜੀ। ਮਤਲਬ ਜਿਹੜੀ ਜੀਰੀ ਹੈ ਨਾ, ਇਹ ਵੈਸੇ ਤਾਂ ਕਣਕ ਦਾ ਵੀ ਬੜਾ ਔਖਾ ਕੰਮ ਹੈ, ਕਿਉਂਕਿ ਜੇ ਘਰਾਂ 'ਚ ਰੱਖਾਂਗੇ ਬਚਦਾ ਤਾਂ ਪਹਿਲਾਂ ਹੀ ਕੁਛ ਨਹੀਂ ਇਹਦੇ ਵਿੱਚੋਂ। ਉਹਨੂੰ ਘਰਾਂ 'ਚ ਸਟੋਰ ਕਰਨ 'ਤੇ ਪਹਿਲਾਂ ਵੱਢ ਕੇ ਲਿਆ ਕੇ ਉਹਨੂੰ ਉੱਥੇ ਢੇਰੀ ਕਰਾਂਗੇ, ਫਿਰ ਉਹਨੂੰ ਦੁਬਾਰਾ ਫਿਰ ਲੋਡ ਕਰਾਂਗੇ, ਫਿਰ ਇੱਥੇ ਲੈ ਕੇ ਆਵਾਂਗੇ, ਮਤਲਬ ਵਾਰ-ਵਾਰ ਟਰਾਲੀਆਂ 'ਚ ਭਰਨੀ ਪਊਗੀ। ਉਹ ਤਾਂ ਖਰਚਾ ਹੀ ਬਹੁਤ ਜ਼ਿਆਦਾ ਵੱਧ ਜਾਣਾ ਉਹਦੇ 'ਤੇ ਤਾਂ, ਉਹਦੇ 'ਚ ਤਾਂ ਪੱਲੇ ਹੀ ਕੁਛ ਨਹੀਂ ਪੈਣਾ ਹੈਗਾ ਫਿਰ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।